ਪੰਦਰਾਂ ਮਿੰਟ ਗੱਲਾਂ ਜ਼ਰੂਰ ਕਰਨੀਆਂ ਨੇ, ਪਰ ਮੈਂ ਇੱਕ ਗੱਲ ਅੰਦਰ ਕਰ ਰਿਹਾ ਸੀਗਾ ਕਿ ਬੜੀ ਗੱਲ ਸੁਣਨ ਨੂੰ ਮਿਲਦੀ ਹੈ ਕਿ ਜੀ ਅੱਜ ਦੀ ਜਨਰੇਸ਼ਨ ਪਤਾ ਨਹੀਂ ਕਿੱਧਰ ਜਾ ਰਹੀ ਹੈ ਜੀ, ਅੱਜ ਦੇ ਕੁੜੀਆਂ ਮੁੰਡਿਆਂ ਦਾ ਕੀ ਹਾਲ ਹੈ ਜੀ, ਦੇਖੋ ਜੀ ਯੋਗਰਾਜ ਜੀ, ਜੋ ਜਹਾਨ ਦੇ ਬੰਦੇ ਮੈਨੂੰ ਕਹਿੰਦੇ ਐ। ਤੇ ਮੈਂ ਇੱਕ ਸਵਾਲ ਪੁੱਛਿਆ ਸਾਰਿਆਂ ਨੂੰ ਤੇ ਇੱਥੇ ਵੀ ਪੁੱਛਦਾ ਜਿਹੜੇ ਮਾਪਿਓ ਬੈਠੇ ਐ, ਜਿਹੜੇ ਬੱਚਿਆਂ ਦੀ ਤੁਸੀਂ ਨੁਕਤਾਚੀਨੀ ਕਰਦੇ ਹੋ, ਬੱਚਿਆਂ ਨੂੰ ਜ਼ਿੰਦਗੀ 'ਚ ਟਾਈਮ ਕਿੰਨਾ ਕੁ ਦਿੱਤਾ ਹੈ? ਦੱਸੋ, ਕਿਹੜਾ ਐਸਾ ਬਾਪ ਇੱਥੇ ਬੈਠਾ ਹੈ ਜਾਂ ਮਾਂ ਬੈਠੀ ਹੈ ਜਿਹਨੇ ਆਪਣੇ ਬੱਚੇ ਨੂੰ ਵੀਹ ਸਾਲ ਜ਼ਿੰਦਗੀ ਦੇ ਦਿੱਤੇ ਹੈ? ਮੈਂ ਪੈਸਾ ਦੇਤਾ, ਕੋਠੀਆਂ ਦੇਤੀਆਂ, ਗੱਡੀਆਂ ਦੇਤੀਆਂ, ਬਾਪ ਨੇ ਬੁੱਕਲ ਦਾ ਪਿਆਰ ਦਿੱਤਾ ਕਿਸੇ ਨੂੰ? ਆਹੀ ਰੌਲਾ ਹੈ। ਮੈਂ ਬਲੀਵ ਕਰਦਾ ਕਿ ਅੱਜ ਦੀ ਜਨਰੇਸ਼ਨ ਸਾਰੀਆਂ ਦੀ ਜਨਰੇਸ਼ਨ ਨਾਲੋਂ ਚੰਗੀ ਹੈ, ਕਿਉਂਕਿ ਇਹ ਤੁਹਾਡੇ ਨਾਲੋਂ ਚੰਗੇ ਨੇ, ਅੱਜ ਇਹ ਵੱਧ ਫੁੱਲ ਰਹੇ ਨੇ ਔਰ ਮੈਂ ਹਮੇਸ਼ਾ ਤੁਹਾਡੇ ਨਾਲ ਤੁਰਦਾ। ਦੂਜੀ ਗੱਲ, ਮੈਂ ਹਰ ਬਾਪ ਨੂੰ ਇਹ ਗੱਲ ਕਹੀ ਔਰ ਫੇਰ ਕਹਿ ਕੇ ਜਾਣਾ, ਪਿਕਚਰ ਤੇ ਮੈਂ ਬਾਅਦ ਚ ਆ ਰਿਹਾ, ਔਰ ਮਾਂ ਨੂੰ ਵੀ ਕਹਿਣਾ, ਬੱਚਾ ਕਿਉਂ ਜੰਮਿਆ ਭਾਈ? ਜੇ ਤੁਹਾਡੇ ਕੋਲ ਟਾਈਮ ਨਹੀਂ, ਤੁਹਾਡੇ ਕੋਲ ਵੀਹ ਸਾਲ ਨਹੀਂ, ਤੁਹਾਨੂੰ ਕੋਈ ਹੱਕ ਨਹੀਂ ਉਸ ਰੱਬ ਦੀ ਜ਼ਿੰਦਗੀ ਨੂੰ ਖਰਾਬ ਕਰਨਾ। ਇਸ ਕਰਕੇ ਜਿਹੜੀ ਸੁਸਾਇਟੀ ਹੈ ਜਿੱਥੇ ਖੜੀ ਹੈ, ਇਹ ਮਾਂ ਬਾਪ ਦਾ ਕਸੂਰ। ਮੈਂ ਇੱਕ ਬਾਪ ਹਾਂ, ਜਦ yuvi ਢਾਈ ਸਾਲ ਦਾ ਸੀ ਤੇ ਮੈਂ ਚੱਕ ਕੇ ਗੋਦੀ ਕਿਹਾ, ਮੈਂ ਕਿਹਾ ਸ਼ੇਰ ਕਾ ਬੱਚਾ ਘਾਸ ਨਹੀਂ ਖਾਤਾ। ਇਹ ਸਲੋਗਨ ਚੱਲਿਆ ਸਾਡੇ ਘਰ 'ਚ ਤੇ ਉਹਦੀ ਪਰਵਰਿਸ਼ ਕੀਤੀ ਵੀਹ ਸਾਲ। ਤੇ ਉਹਦੀ ਦਾਦੀ ਮੈਨੂੰ ਕਹਿੰਦੀ ਸੀ, ਜਿਉਂਦਾ ਮਰ ਕਿਉਂ ਨਹੀਂ ਜਾਂਦਾ, ਤੇਰੇ ਤਸੀਹੇ ਤੂੰ ਮੇਰੇ ਬੇਟੇ ਨੂੰ ਦਿੰਦਾ। ਮੈਂ ਕਿਹਾ ਮੈਂ ਚੌਵੀ ਘੰਟੇ ਚੋਂ ਅਠਾਰਾਂ ਘੰਟੇ ਆਪਣੇ ਪੁੱਤ ਦੇ ਨਾਲ ਰਹਿਣਾ ਤੇ ਤੈਨੂੰ ਮੈਂ ਬਣਾ ਕੇ ਦਿਖਾਊਂਗਾ। ਉਹ ਸਾਰਾ ਦਾ ਸਾਰਾ ਪਰਿਵਾਰ ਅੱਜ ਵੀ ਤੁਹਾਡੇ ਵਰਗਾ ਹੀ ਹੈ। ਬੇਟੀਆਂ ਵੱਡੀਆਂ ਹੋ ਗਈਆਂ, ਪੁੱਤ ਵੱਡੇ ਹੋ ਗਏ, ਮੈਂ ਉਹਨਾਂ ਦਾ ਦੋਸਤ ਬਣ ਗਿਆ, ਸੱਜਣ ਬਣ ਗਿਆ। ਹਰ ਬਾਪ ਨੂੰ, ਮਾਂ ਨੂੰ ਇਹ ਮੈਂ ਗੱਲ ਕਹਿਣਾ ਚਾਹੁੰਦਾ, ਜਦ ਇਹ ਬੱਚੇ ਵੱਡੇ ਹੋ ਜਾਣ ਨਾ, ਇਹਨਾਂ ਨੂੰ ਜੱਫੀ ਪਾ ਕੇ ਕਿਹਾ ਕਰੋ, ਮੈਂ ਤੇਰਾ ਯਾਰ ਹਾਂ। ਮੈਂ ਅੱਜ ਵੀ ਆ ਕਿੰਨੀਆਂ ਸੋਹਣੀਆਂ ਸੋਹਣੀਆਂ ਹੀਰੋਇਨਸ ਖੜੀਆਂ ਪਿੱਛੇ ਆ, ਮੈਂ ਕਿਹਾ ਮੇਰੇ ਚਿੱਟੇ ਦਾੜੇ ਤੇ ਨਾ ਜਾਇਆ ਕਰੋ, ਮੈਂ ਅੱਜ ਵੀ ਸੋਲਾਂ ਸਾਲ ਦਾ ਹੀ ਹਾਂ, ਠੀਕ ਹੈ। ਅੱਛਾ, ਇੱਕ ਗੱਲ ਮੈਂ ਪ੍ਰੋਡਿਊਸਰਾਂ ਨੂੰ ਹੋਰ ਵੀ ਕਹੀ ਹੈ ਵੀ ਮੈਂ ਜਿੱਦਾਂ ਆਪਣੀਆਂ ਪੂਰੀਆਂ ਕੀਤੀਆਂ ਨੇ ਤੇ ਮੈਂ ਵੀ ਜਿੱਦ ਪੂਰੀ ਕਰਨੀ ਵੀ ਸੱਤਰ ਸਾਲ ਤੇ ਬਾਬੇ ਨੇ ਹੀਰੋ ਨੂੰ ਆਉਣਾ, ਹੀਰੋ ਬਣ ਕੇ ਰੋਮਾਂਟਿਕ ਫਿਲਮ ਕਰਨੀ ਹੈ। ਅੱਜ ਜਿੰਨੇ ਅੱਜ ਜਿੰਨੇ ਆਪਣੇ ਹੀਰੋ ਨੇ ਪੰਜਾਬ ਦੇ ਸਾਰੇ ਫੇਲ ਕਰਨੇ, ਮੇਰੀ ਜਿੱਦ ਹੈ ਇਹਨਾਂ ਦੇ ਨਾਲ। ਐਸਾ ਇਸ਼ਕ ਕਰਾਂਗਾ, ਐਸਾ ਰੋਮਾਂਸ ਕਰਾਂਗਾ, ਤੁਸੀਂ ਕਹੋਗੇ ਅਸੀਂ ਵੀ ਨਹੀਂ ਕਰ ਸਕਦੇ। ਠੀਕ ਹੈ, ਤੁਸੀਂ ਤਾੜੀ ਮਾਰ ਕੇ ਦੱਸ ਦਿਓ ਵੀ Yograj Singh ਤੈਨੂੰ ਹੀਰੋ ਹੋਣਾ ਚਾਹੀਦਾ।
ਸੁਣ ਲੈ ਪ੍ਰੋਡਿਊਸਰ ਭਾਈ, ਜੇ ਇਹਨਾਂ ਦਾ ਪੈਸਾ ਨਾ ਪੂਰਾ ਹੋਵੇ, ਮੈਂ ਦੇਵਾਂਗਾ ਜੇਬ 'ਚ। ਚਲੋ।